ਚਰਨ ਸਾਧ ਕੇ ਧੋਏ ਧੋਏ ਪੀਓ, ਚਰਨ ਸਾਧ ਕੇ ਧੋਏ ਧੋਏ ਪੀਓ, ਅਰਪੀ ਸਾਧ ਕੋ ਆਪਣਾ ਜੀਓ।
ਉਹ ਚਰਨਾ ਪੈਰ ਨਹੀਂ ਹੈਗੇ ਇੱਥੇ। ਚਰਨ ਸਾਧ ਕੇ ਧੋਏ ਧੋਏ ਪੀਓ।
ਧੋਏ ਧੋਏ ਪੀਓ।
ਸਾਧ ਦੇ ਜਿਹੜੇ ਗੁਣ ਨੇ, ਚਰਨ ਗੁਣ ਹੁੰਦੇ ਨੇ, ਧੋਏ ਧੋਏ ਪੀਣੇ ਨੇ। ਧੋਏ ਧੋਏ ਕਿਵੇਂ ਪੀਣੇ ਨੇ? ਇਹਦੇ ਨਾਲ ਮੈਲ ਵੀ ਹੁੰਦੀ ਹੈ।
ਚਰਨਾਂ ਨਾਲ।
ਆਹੋ, ਇਹ ਜਿਹੜੇ ਅਰਥ ਅਸੀਂ ਲੈ ਲਏ ਨਾ ਦੁਨਿਆਵੀ, ਜਿਹੜੀ ਦੁਨਿਆਵੀ ਭਾਸ਼ਾ ਸਾਰੀ ਮਾਇਆ ਦੀ ਹੈ।
ਹੂੰ ਇਹ ਸਾਰੀ ਮੈਲ ਹੈ। ਹਾਂ
ਮਾਇਆ ਹੁੰਦੀ ਉਹ ਮੈਲ। ਇਹਨੂੰ ਜਿੰਨਾ ਚਿਰ ਅਸੀਂ ਪਲਟ ਕੇ ਨਹੀਂ ਨਾ ਬਣਾਉਂਦੇ, ਪਹਿਲੇ ਤਾਂ ਇਹ ਹੈ ਕਿ ਦੁਨਿਆਵੀ ਅਰਥ ਜਿਹੜੇ ਨੇ ਇਹਦੇ ਉਹ ਧੋ ਦੇਣੇ ਨੇ।
ਹੂੰ
ਇਹਨਾਂ ਨੇ ਸਗੋਂ ਚਰਨ ਦੁਨਿਆਵੀ ਅਰਥ ਬਣਾਤੇ ਪੈਰ।
ਮੈਲ ਬਣਨ ਲੱਗ ਪਈ।
ਚਰਨ ਸਾਧ ਕੇ ਧੋਏ ਧੋਏ ਪੀਓ।
ਅਰਪੀ ਸਾਧ ਕੋ ਆਪਣਾ ਜੀਓ,
ਜਿਹੜੇ ਚਰਨ ਨੇ ਸਾਧ ਦੇ ਗੁਣ ਨੇ, ਸਾਧ ਦੇ ਗੁਣ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ, ਇਹਨੂੰ ਧੋ ਕੇ ਪੀਓ। ਦੱਸੋ ਕਿਵੇਂ ਧੋਵੋਗੇ ਹੁਣ ਇਹਨੂੰ? ਇਹ ਚਰਨਾਂ ਦੇ ਅਰਥ ਪੈਰ ਧੋ ਦਿਓ, ਪੈਰ ਨਹੀਂ ਹੁੰਦੇ ਧੋ ਤੇ। ਜਦ ਪੈਰ ਅਰਥ ਨੇ ਜਿਹੜੇ ਚਰਨਾਂ ਦੇ ਧੋ ਦਿਓ, ਪੈਰ ਨਹੀਂ ਹੁੰਦੇ ਅਰਥ, ਧੋਤੇ ਗਏ ਪੈਰ, ਚਰਨ ਰਹਿ ਗਏ। ਹੁਣ ਮਾਇਆ ਤੋਂ ਰਹਿਤ ਚਰਨ ਨੇ, ਮਾਇਆ ਦੇ ਵਿੱਚ ਚਰਨ ਤੁਸੀਂ ਪੈਰ ਬਣਾਤੇ, ਮਾਇਆ ਵਾਲੇ ਅਰਥ ਧੋ ਦਿਓ, ਨਿਰਾਕਾਰੀ ਰਹਿ ਗਏ। ਉਹ ਨਿਰਾਕਾਰੀ ਪੀਓ, ਨਿਰਾਕਾਰੀ ਚਰਨ ਜਿਹੜੇ ਉਹ ਪੀਓ। ਹੁਣ ਤੁਸੀਂ ਕੀ ਜੇ ਚੀਜ਼ ਪੀਵਾਂਗੇ ਉਹਦਾ ਅਸਰ ਹੋਊਗਾ।
ਅਰਪੀ ਸਾਧ ਕੋ ਆਪਣਾ ਜੀਓ।
ਓੰਕਾਰ ਆਪ ਬਣਨਾ, ਸਤਨਾਮ ਗੁਣ ਆਪਣੇ ਚ ਪੈਦਾ ਕਰਨਾ, ਕਰਤੇ ਪੁਰਖ ਵਾਲਾ ਆਪਣੇ ਚ ਗੁਣ ਪੈਦਾ ਕਰਨਾ। ਪੁਰਖ ਤਾਂ ਬਣਨਾ, ਮਹਾਂਪੁਰਖ ਨਹੀਂ ਬਣਨਾ। ਪੁਰਖੇ ਰਹਿਣਾ, ਮਹਾਂਪੁਰਖ ਨਹੀਂ ਹੋ ਜਾਣਾ। ਮਹਾਂਪੁਰਖ ਜਦ ਗੁਣ ਗਲ ਜਾਣਗੇ ਮਹਾਂਪੁਰਖ ਹੋ ਜਾਂਦਾ। ਜੇ ਗੁਣ ਗਲ ਜਾਣ ਸਾਰੇ ਫਿਰ ਮਹਾਂਪੁਰਖ ਹੈ।
ਮਹਾਂਪੁਰਖ ਬਣ ਜਾਂਦਾ, ਬਰਾਬਰੀ ਕਰ ਲੈਂਦਾ, ਗੈਰ ਤੋਂ ਅੰਦਰ ਆ ਜਾਂਦਾ।
ਹਾਂ, ਜੇ ਮਹਾਂਪੁਰਖ ਬਣ ਗਿਆ ਗੁਣ ਸਾਰੇ ਗਲ ਗਏ।
ਮਹਾਂਪੁਰਖ ਦਾ ਨਾਮ ਤਾਂ ਕਰਤਾ ਪੁਰਖ ਤੋਂ ਵੀ ਅੱਗੇ ਹੈ।
ਕਰਤਾ ਪੁਰਖ ਹੈ ਜਿਹੜਾ, ਜੇ ਪੁਰਖੇ ਰਹੂ, ਪੁਰਖੇ ਰਹੂਗਾ, ਪੁਰਖ ਤੱਕ ਰਹੂਗਾ ਤਾਂ ਗੁਣ ਹੈ।
ਇਹ ਤਾਂ ਉਹਦੇ ਨਾਲੋਂ ਵੀ ਅੱਗਾ ਫਰਜ਼ ਹੈ।
ਪੂਰਨ ਬ੍ਰਹਮ ਦਾ ਗੁਣ ਹੈ ਕਰਤਾ ਪੁਰਖ। ਕਰਤਾ ਵੀ ਹੈ, ਪੁਰਖ ਵੀ ਹੈ। ਕਰਤਾ ਤਾਂ ਹੈ, ਪ੍ਰਗਟ ਕਰਤਾ ਇਹੀ ਹੈ, ਗੁਪਤ ਕਰਤਾ ਉਹ ਹੈ। ਗੁਪਤ ਕਰਤਾ ਤਾਂ ਮਹਾਪੁਰਖ ਹੈ, ਪ੍ਰਗਟ ਕਰਤਾ ਪੁਰਖ ਹੈ। ਪ੍ਰਗਟ ਕਰਤਾ ਪੁਰਖ ਹੈ, ਗੁਪਤ ਕਰਤਾ ਮਹਾਪੁਰਖ ਹੈ। ਮਹਾਪੁਰਖ ਦਾ ਕਰਾਇਆ ਇਹ ਕਰਦਾ ਹੈ, ਮਹਾਪੁਰਖ ਦਾ ਬੁਲਾਇਆ ਇਹ ਬੋਲਦਾ ਹੈ, ਮਹਾਪੁਰਖ ਜਿਵੇਂ ਚਲਾਉਂਦਾ ਇਹ ਚੱਲਦਾ। ਬਸ ਉਹ ਮਹਾਪੁਰਖ ਹੈ, ਇਹ ਪੁਰਖ। ਜੇ ਮਹਾਪੁਰਖ ਆਪ ਬਣ ਗਿਆ ਫਿਰ ਗਿਆ, ਫਿਰ ਸਾਰੇ ਗੁਣ ਗਲ ਗਏ।
ਔਰ ਤੀ ਸਾਧ ਕੋ ਆਪਣਾ ਜੀਉ।
ਅਰਪਿ ਸਾਧ ਕੋ ਆਪਣਾ ਜੀਉ, ਸਾਧ ਨੂੰ ਆਪਣਾ ਜੀਉ ਅਰਪਦੀ ਬੁੱਧੀ ਨੂੰ ਕਿਹਾ, ਆਪਣਾ ਮਨ ਅਰਪਦੀ ਸਾਧ ਨੂੰ। ਸੋਚੀ ਨਾ ਵੀ ਸਾਧ ਜੋ ਕਹਿ ਰਿਹਾ, ਜੋ Gurbani ਕਹਿ ਰਹੀ ਹੈ, ਇਹਤੇ ਸ਼ੰਕਾ ਕਰੂ ਜੇ ਮਨ ਅਰਪਿਆ ਨਹੀਂ ਤਾਂ। ਜਿਹੜੇ ਮਨ ਅਰਪ ਦਿੰਦੇ ਨੇ ਸ਼ੰਕਾ ਪੈਦਾ ਹੀ ਨਹੀਂ ਹੁੰਦੀ, ਜਿਹੜੇ ਮਨ ਨਹੀਂ ਅਰਪਦੇ ਉਹ ਸ਼ੰਕਾ ਕਰਦੇ ਨੇ ਬਾਣੀ ਤੇ। ਜੇ ਨਾ ਜਦ ਮਨ ਅਰਪ ਕੇ ਨਹੀਂ ਬਾਣੀ ਸੁਣਦਾ, ਸ਼ੰਕਾ ਹੋਊਗੀ ਹੋਊਗੀ, ਭਰੋਸਾ ਨਹੀਂ ਹੋ ਸਕਦਾ। ਅਰਪ ਸਾਧ ਕੋ
ਆਪਣਾ ਜੀਉ।
ਉਹ ਜੀਓ ਹੀ ਸ਼ੰਕਾ ਕਰਦਾ, ਜੀਓ ਨਾਲੇ ਨਵੇੜਾ, ਜੀਓ ਦਾ ਹੀ ਉਧਾਰ ਹੈ, ਇਹੀ ਸ਼ੰਕਾ ਕਰਦਾ, ਇਹੀ ਵੇੜੇ ਚੜਦਾ ਨਹੀਂ। ਅਰਪਿ ਸਾਧ ਕੋ ਆਪਣਾ ਜੀਓ,
ਸਾਧ ਕੀ ਧੂੜੀ ਕਰੋ ਇਸ਼ਨਾਨ, ਸਾਧ ਉੱਪਰ ਜਾਈਏ ਕੁਰਬਾਨ।
ਸਾਧ ਕੀ ਧੂੜ ਕਰੇ ਇਸ਼ਨਾਨ। ਇਹ ਹੇਮਕੁੰਡ ਕੀ ਕਰਨ ਜਾਂਦੇ ਨੇ? ਉਥੇ ਧੂੜ ਆ ਸਾਧ ਕੀ, ਉੱਥੇ ਜਾਣ ਕੀ ਕਰਨ ਜਾਂਦੇ ਨੇ? ਤੁਹਾਨੂੰ ਕਿਹਾ ਸੀ ਹੇਮਕੁੰਡ ਜਾਣ ਨੂੰ। ਨਾਲ ਤਾਂ ਕਹਿੰਦੇ ਹੋ ਵੀ ਦਸਮ ਪਾਤਸ਼ਾਹ ਨੇ ਕਿਹਾ ਸੀਗਾ ਵੀ Guru ਮਾਨਿਓ ਗ੍ਰੰਥ, ਚਲੋ ਮੰਨ ਲਿਆ, ਕਿਹਾ ਸੀ ਸਭ ਸਿੱਖਣ ਕੋ ਹੁਕਮ ਹੈ Guru ਮਾਨਿਓ ਗ੍ਰੰਥ। ਪਹਿਲੀ ਗੱਲ ਤਾਂ ਕਿ ਦਸਮ ਪਾਤਸ਼ਾਹ ਨੇ ਗੱਲ ਕਹੀ ਉਹਦੀ, ਜੋ ਕਹਿੰਦੇ ਨੇ ਸਭ ਖਾਲਸੇ ਨੂੰ ਹੁਕਮ ਕਹਿੰਦੇ, ਉਦੋਂ Khalsa ਹੋ ਗਿਆ ਸੀ, ਸਿੱਖ ਤਾਂ ਰਹੀ ਨਹੀਂ ਸੀ ਉਦੋਂ। ਉਹ ਦਸਮ ਪਾਤਸ਼ਾਹ ਨੇ ਉਦੋਂ ਹੀ ਕਿਹਾ ਜਾਂ ਹਜ਼ੂਰ ਸਾਹਿਬ ਸੀ ਇਹ ਗੱਲ ਕਹਾਉਂਦੇ ਨੇ, ਉਦੋਂ ਸਿੱਖ ਕਿੱਥੇ ਸੀ? ਉਦੋਂ Khalsa ਸੀ ਸਾਰਾ,
ਗੁਰਸੰਗਤ ਗਿਰੀ ਦਾ Khalsa ਹੋ ਗਈ।
ਉਦੋਂ ਥਾ ਹੀ ਨਹੀਂ ਕੋਈ, ਸਿੱਖ ਨਹੀਂ ਸੀ ਕੋਈ। ਤੁਸੀਂ ਕਿਵੇਂ ਕਹਿਤਾ ਲਿਖਿਆ ਉਹਨੇ?
ਲਿਖਿਆ ਨਹੀਂ ਕਿਤੇ।
ਸਭ ਝੂਠ ਦੇ ਪਲੰਦੇ ਖੜੇ ਕੀਤੇ ਨੇ। ਇਹ ਐ ਲੈ ਜਾਣਗੇ ਜਿਵੇਂ ਕਹਿੰਦੇ ਦੇ ਸਿਰ ਤੇ ਜਾਲੀ ਸਿੰਘ ਲਾਤੇ ਕਿਸੇ ਨੇ।
ਉਹ ਜਦ ਆਇਆ ਕੋਈ ਸਿਆਣਾ, ਉਹਨੇ ਫੜਿਆ ਸਿੰਘ ਜਾਂ ਖਿੱਚਿਆ, ਉਹ ਥੱਲੇ ਉਹ ਕਪੜਾ ਸੀਗਾ, ਉਹ ਸਣੇ ਖਾਲੀ ਜੀ ਲੈ ਕੇ ਪਰੇ ਚਲਾ ਗਿਆ,
ਉਹਦੇ ਨਾਲ ਹੀ ਆ ਗਿਆ।
ਥੱਲੇ ਗਧਾ ਨਿਕਲਿਆ। ਇਹ ਤਾਂ ਕਹਿੰਦੇ ਨੇ ਖੋਤੇ ਨੇ ਸਾਰੇ ਅਕਲ ਦੇ, ਸਿੰਘ ਲਾਈ ਫਿਰਦੇ ਨੇ। ਉਹੀ ਸਿੰਘ ਬਣ ਗਿਆ ਨਾਰਾ, ਨਰ ਨਰ ਬਣ ਗਿਆ ਨਾ। ਉਹ ਨਰ ਸਿੰਘ ਹੁੰਦਾ, ਸਿੰਘ ਨਹੀਂ ਹੁੰਦਾ। ਇਹਨਾਂ ਦੇ ਸਿੰਘ ਲਾ ਲਏ। ਉਹ ਉਹਨੇ ਕਿਵੇਂ ਕਹਿ ਦਿੱਤਾ ਸਿੱਖਣ ਕੋ ਹੁਕਮ ਹੈ, ਸਿੱਖ ਤਾਂ ਹੈ ਹੀ ਨਹੀਂ, ਫਿਰ ਉਹ ਕਿਵੇਂ ਕਹਿ ਸਕਦਾ? ਉਹਨੇ ਤਾਂ ਆਪ ਗੁਰ ਚੇਲਾ ਹੈ, ਬਾਬਾ ਗੋਬਿੰਦ ਸਿੰਘ ਆਪੇ ਗੁਰ ਚੇਲਾ ਕਿਵੇਂ ਆਪਣੇ ਕਹਿ ਦੂਗਾ ਉਹਨਾਂ ਨੂੰ ਵੀ ਤੁਸੀਂ ਕੀ ਕਰਿਓ?
ਚੇਲਾ।
ਕਿਵੇਂ ਕਹਿ ਸਕਦਾ ਵੀ ਤੁਸੀਂ ਆ ਕਰਿਓ? ਚਮਕੌਰ ਸਾਹਿਬ ਤਾਂ ਉਹਨਾਂ ਨੇ ਹੁਕਮ ਦਿੱਤਾ ਬਾਹਰ ਨਿਕਲੋ, ਫਿਰ ਉਹਨਾਂ ਨੂੰ ਹੁਕਮ ਦੇ ਰਿਹਾ।
ਹਾਂ,
ਬਿਲ ਟੋਟਲ ਫਰਾਡ ਕਰਕੇ ਤੁਹਾਨੂੰ ਦਿਖਾ ਕੇ ਹਰ ਪੱਖ ਤੋਂ ਫਰਾਡ ਕੀਤਾ, ਤਾਂ ਹੀ ਹੁਣ ਮੈਦਾਨ 'ਚ ਨਹੀਂ ਆਉਂਦੇ। ਆਉਣ ਕਿਹੜੇ ਮੂੰਹ ਨਾਲ ਮੈਦਾਨ 'ਚ ਆ ਕੇ ਗੱਲ ਕਰਨ ਸੁਪਰੀਮ ਕੋਰਟ ਦੇ ਸਾਹਮਣੇ, ਫਿਰ ਪਤਾ ਲੱਗੂ ਇਹਨਾਂ ਨੂੰ ਕੀ ਕਿਹਾ ਸੀ। ਤਿੰਨ ਸਾਲ ਦੇ ਬੜ ਤਿੰਨ ਸੌ ਸਾਲ ਦੇ ਜਾਂ ਦੋ ਸੌ ਸਾਲ ਦੇ, ਢਾਈ ਸੌ ਸਾਲ ਦੇ ਬੜ ਬੜ ਕਰੀ ਜਾਂਦੇ ਨੇ। ਉਹ ਨਿਕਲਣ ਬਾਹਰ ਹੁਣ ਕਾਹਦੇ ਪਿੱਛੇ ਨੂੰ ਜਾਂਦੇ ਨੇ? ਖੱਡਾਂ ਜਿਹਨੂੰ ਵੜਦੇ ਨੇ ਜਾ ਜਾ ਕੇ।
ਅਗਲੇ ਨਿਸ਼ਾਨੀ।
ਝੂਠ ਐਵੇਂ ਹੀ ਕਰਦਾ ਹੁੰਦਾ।
ਜੇ ਮੰਨ ਵੀ ਲਈਏ ਵੀ Guru ਨੂੰ ਕਹਿਣ ਲੱਗੇ ਸੀ ਕਿ ਜੇ
ਹਾਂ, ਜੇ ਚਲੋ ਮੰਨ ਵੀ ਲਈਏ ਇਹ ਗੱਲ, ਕਿਸੇ ਹੋਰ ਨੇ ਵੀ ਕਹਿ ਤਾ Guru ਮਾਨਿਓ ਗ੍ਰੰਥ,
ਤੇ ਹੇਮਕੁੰਟ ਦੀ ਗੱਲ ਹੈ।
ਫਿਰ ਹੇਮਕੁੰਟ ਕਿਉਂ ਨਹਾਉਣ ਜਾਂਦੇ ਨੇ? ਸਾਧ ਕੀ ਧੂੜ ਇਸ਼ਨਾਨ ਕਿਉਂ ਨਹੀਂ ਕਰਦੇ?
ਹਾਂ, ਤੂੰ
ਨਾ ਸਹੀ, ਚਲੋ Gurbani ਦਾ ਅਸੀਂ ਮੰਨਣੀ ਆਇਆ, ਨਾ ਸਹੀ ਕਿਹਾ, ਉੱਥੇ ਤਾਂ ਪਰਮੇਸ਼ਰ ਦਾ ਥਾਨ ਹੈ, ਇਹ ਤੋਂ ਵੱਡੀ ਗੱਲ ਹੈ ਕਿ ਪੋਥੀ ਪਰਮੇਸ਼ਰ ਦੀ ਗੱਲ ਨਹੀਂ ਮੰਨਣੀ। ਉਹ ਦਸਮ ਪਾਤਸ਼ਾਹ ਕਹਿੰਦਾ ਜੋ ਮੋਕੋ ਪਰਮੇਸ਼ਰ ਉਤਰੈ ਉਚਰੈ ਤੇ ਸਭ ਨਰਕ ਕੁੰਡ ਮੈਂ ਪੜਾ, ਮੈਂ ਹੂੰ ਪਰਮ ਪੁਰਖਾ ਦਾਸਾ, ਮੈਂ ਪਰਮੇਸ਼ਰ ਦਾ ਦਾਸ ਹਾਂ। ਇਹਦੀ ਤਾਂ ਕੀਮਤ Gurbani ਦੀ ਦਸਮ ਪਾਤਸ਼ਾਹ ਦੀ ਗੱਲ ਨਾਲੋਂ ਵੱਡੀ ਹੈ। ਪਹਿਲੇ ਪੱਕੀ ਫਿਰ ਨਹੀਂ ਸੀ ਮੰਨਦੇ, ਜੋ ਏਦਾਂ ਨਾ ਕਹਿੰਦੇ ਫਿਰ ਬਾਣੀ ਨਹੀਂ ਸੀ ਮੰਨਣੀ ਤੁਸੀਂ। ਸਭ ਫਰਾਡ ਇਹਨਾਂ ਦਾ, ਸਭ ਨੰਗਾ ਹੋ ਗਿਆ। ਗੋਲਕਧਾਰੀ ਨੇ, ਗੋਲਕ ਦੀ ਗੱਲ ਹੈ, ਪਰਪੰਚੀ ਬੰਦੇ ਨੇ ਸਾਰੇ। ਮੱਖੀਆਂ ਤਾਂ ਆਉਂਦੀਆਂ ਨੇ ਜੇ ਗੋੜਾ ਗੰਦਗੀ ਹੋਵੇ, ਮੱਖੀਆਂ ਇਕੱਠੀਆਂ ਹੋਈਆਂ ਹੋਈਆਂ ਨੇ, ਇੱਕ ਵੀ ਨਹੀਂ ਰਹਿਣਾ। ਜਦੋਂ ਆਈ ਨਾ ਜਾਂ ਤਲਵਾਰ ਜਿਵੇਂ ਕੱਢ ਕੇ ਰੱਖਤੀ Sikhi ਦੀ ਸਿਰ ਲੈਣ ਵਾਲੀ, ਸਿਰ ਲੈਣ ਵਾਲੀ ਤਲਵਾਰ, ਉਹ ਸਭ ਭੱਜਣਗੇ। ਇਹਦਾ ਕੜਾਹ ਦੇ ਯਾਰ ਨੇ ਸਾਰੇ ਹੀ।
ਬੜਾ ਦਾ ਯਾਰ ਨੂੰ ਸਾਰੇ
ਆਹ ਉਹ ਉੱਥੇ ਲਿਖਦਾ ਨਾ, ਉਹ ਕਹਿੰਦਾ ਨਿਕਲੇ ਕੜਾਹ ਦੇ ਯਾਰ ਬੈਠੇ ਸਾਰੇ ਜੀ, ਜਿਹਨੇ ਸਾਰੇ ਬੈਠੇ ਨੇ ਨਾ ਕੜਾਹ ਦੇ ਯਾਰ ਨਿਕਲੇ ਖਿਸਕਣ ਲੱਗੇ, ਦੇਖੀ ਕਿ ਕਿਵੇਂ ਖਿਸਕਣਗੇ ਇਹ। ਹਾਂ,
ਸਾਧ ਕੀ ਧੂੜੀ ਕਰੋ ਇਸ਼ਨਾਨ, ਸਾਧ ਉੱਪਰ ਜਾਈਐ ਕੁਰਬਾਨ।
ਸਾਧ ਕੀ ਧੂੜ ਕਰੋ ਇਸ਼ਨਾਨ, ਜੋ ਸਾਧ ਗੱਲ ਕਹਿੰਦਾ ਉਹ ਧੂੜ ਦਾ ਕੁਛ, ਉਹਦੇ 'ਚ ਗਿਆਨ ਕੀ ਆਂਦੀ ਹੈ? ਗਿਆਨ ਕੀ ਆਂਦੀ? ਜਿਹੜਾ ਗਿਆਨ ਜੰਮ ਜਾਣਾ ਉਹਦੇ ਨਾਲ ਸਾਫ਼ ਕਰ ਲੋ ਮਨ ਨੂੰ।
ਗਿਆਨ ਗੁਰੂ ਮਨ ਮਾਂਜੀਐ।
ਹਾਂ, ਗਿਆਨ ਦੇ ਧੂੜ ਨਾਲ ਮਨ ਨੂੰ ਮਾਂਜੋ। ਸਾਧ ਕੀ ਧੂੜ ਕਰੋ ਇਸ਼ਨਾਨ, ਸਾਧ ਉੱਪਰ ਜਾਈਏ ਕੁਰਬਾਨ।
ਸਾਧ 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 ਉੱਪਰ ਜਾਈਏ ਕੁਰਬਾਨ।
ਐਸੇ ਸਾਧ ਦੇ ਉੱਤੇ ਕੁਰਬਾਨ ਜਾਣਾ ਹੀ ਚਾਹੀਦਾ। ਕੁਰਬਾਨ ਗਿਆ ਹੀ ਹੈ Khalsa ਗੁਰੂਆਂ ਦੇ ਉੱਤੇ। ਉਹ ਤਾਂ ਉਵੇਂ ਪਾਤਸ਼ਾਹ ਦੇ ਪਹਿਲਾਂ ਕੁਰਬਾਨ ਨਹੀਂ ਹੋਏ। ਜਦ ਉਹਨੂੰ ਪੁੱਛਿਆ ਵੀ ਤੇਰਾ ਇੱਛਾ ਕੀ ਹੈ ਮਤੀ ਦਾਸ ਨੂੰ, ਉਹ ਕਹਿੰਦਾ ਵੀ ਮੇਰਾ ਗੁਰਦੇਵ ਹੈ ਨੌਵੇਂ ਪਾਤਸ਼ਾਹ, ਮੇਰਾ ਮੂੰਹ ਇਧਰ ਨੂੰ ਕਰ ਦਿਓ, ਜਿੱਧਰੋਂ ਬੰਦ ਆ ਉਧਰੋਂ ਮੇਰਾ ਮੂੰਹ ਕਰ ਦਿਓ, ਆਰ ਆਪਣਾ ਤੁਸੀਂ ਚਲਾਈ ਜਾਓ, ਬਸ ਇੰਨੀ ਇੱਛਾ ਮੇਰੀ, ਮੇਰਾ ਮੂੰਹ ਉਧਰ ਨੂੰ ਰਹੇ, ਪਿੱਠ ਨਾ ਕਰਿਓ ਮੇਰੀ ਉਧਰ ਨੂੰ ਜਾਂ ਸਾਈਡ ਨਾ ਕਰਿਓ। ਉਹ ਮੈਨੂੰ ਦੇਖਦਾ ਰਿਹਾ, ਮੈਂ ਉਹਨੂੰ ਦੇਖਦਾ ਰਹਾਂ, ਬਸ ਜਿੱਥੇ ਕਿਤੇ ਮੈਂ ਮੈਨੂੰ ਉਥੋਂ ਐਨਰਜੀ ਮਿਲੂ, ਜਿੱਥੋਂ ਕਿਤੇ ਮੇਰਾ ਮਨ ਡੋਲੂ ਲਵੂ ਉੱਥੋਂ ਮੈਨੂੰ ਬਚਾ ਲੂ, ਉੱਥੋਂ ਮੈਨੂੰ ਸਪੋਰਟ ਮਿਲ ਜੂਗੀ, ਬਸ। ਕੁਰਬਾਨੀ ਗਏ, ਅਗਲਿਆਂ ਨੇ ਸਬੂਤ ਦਿੱਤੇ ਨੇ, ਇਹ ਦੇ ਦੇਣਗੇ ਸਬੂਤ, ਇਹ ਦੇਣ ਹੁਣ ਸਬੂਤ, ਜੇ ਵਾਰਸ ਨੇ ਸਬੂਤ ਦਵੇ ਕੋਈ ਆ ਕੇ ਇਹਨਾਂ ਚੋਂ, ਤੇ ਭੱਜਣ ਛੱਡ ਕੇ ਭਜਾ ਦੇਣਗੇ ਲੋਕ ਇਹਨਾਂ ਨੂੰ, ਦਬਲ ਦੇਣਗੇ ਇੱਥੋਂ। ਹਾਂਜੀ,
ਸਾਧ ਸੇਵਾ ਵਡਭਾਗੀ ਪਾਈਐ, ਸਾਧ ਸੰਗੀ ਹਰ Kirtan ਗਾਈਐ।
ਸਾਧ ਸੇਵਾ ਵਡਭਾਗੀ ਪਾਈ ਹੈ। ਸਾਧ ਦੀ ਜਿਹੜੀ ਸੇਵਾ ਹੈ ਉਹ ਵੱਡਿਆਂ ਭਾਗਾਂ ਨਾਲ ਮਿਲਦੀ ਹੈ।
ਸਾਧ ਸੇਵਾ ਵਡਭਾਗੀ ਪਾਈਐ।
ਸਾਧ ਕੀ ਸੇਵਾ ਕੀ ਹੈ? ਸਾਧੇ ਨੇ ਸਾਰਿਆਂ ਦੇ ਅੰਦਰ, ਅੰਤਰਾਤਮਾ ਸਭ ਦੀ ਸਾਧ ਹੈ। ਇਹਦੀ ਗੱਲ ਸੁਣ ਕੇ ਅੰਤਰਾਤਮਾ ਖਿੜ ਜਵੇ, ਉਹ ਸਾਧ ਸੇਵਾ। ਅੰਤਰਾਤਮਾ ਜਿਹਨੂੰ ਐਨਰਜੀ ਮਿਲੇ ਅੰਤਰਾਤਮਾ ਨੂੰ ਜਿਹੜੀ ਗੱਲ ਤੋਂ, ਉਹ ਸਾਧ ਸੇਵਾ। ਅੰਤਰਾਤਮਾ ਦੀ ਖੁਰਾਕ ਕੀ ਹੈ? ਆਤਮ ਗਿਆਨ। ਆਤਮ ਗਿਆਨ ਦੇਣਾ ਸਾਧ ਸੇਵਾ। ਇਹਦੇ ਨਾਲ ਮਨ ਤ੍ਰਿਪਤ ਹੁੰਦਾ ਹੈ, ਆਤਮਾ ਸ਼ਾਂਤ ਹੁੰਦੀ ਹੈ, ਆਤਮਾ ਨੂੰ ਅਡੋਲਤਾ ਮਿਲਦੀ ਹੈ, ਆਤਮਾ ਨੂੰ ਬੇਫਿਕਰੀ ਮਿਲਦੀ ਹੈ, ਆਤਮਾ ਨੂੰ ਸਕੂਨ ਮਿਲਦਾ ਹੈ। ਇਹੀ ਤਾਂ ਸੇਵਾ। ਸਾਧ ਸੇਵਾ ਬੜ ਭਾਗੀ ਪਾਈ ਹੈ, ਵੱਡਿਆਂ ਭਾਗਾਂ ਨਾਲ ਸਾਧ ਦੀ ਸੇਵਾ ਮਿਲਦੀ ਹੈ।
ਸਾਧ ਸੰਗੀ ਹਰ Kirtan ਗਾਈਐ,
ਸਾਧ ਦੀ ਸਾਧ ਸੰਗੀ ਆਪਣਾ ਮਨ ਸਾਧ ਕੇ,
ਹਰਿ Kirtan ਗਾਈਐ।
ਆਪਣਾ ਮਨ ਸਾਧ ਕੇ ਹਰ Kirtan ਗਾਈਏ ਤਾਂ ਸਾਧ ਦੀ ਸੇਵਾ ਹੁੰਦੀ ਹੈ। ਸਾਧ ਦੀ ਸੇਵਾ ਕਰਨ ਵਾਸਤੇ ਆਪਣਾ ਮਨ ਪਹਿਲਾਂ ਸਾਧਣਾ ਪੈਂਦਾ।
ਆਪਣਾ ਮਨ ਸਾਧਨਾ ਪੈਂਦਾ ਪਹਿਲਾਂ ਸਾਧ ਸੇਵਾ ਕਰਨ ਵਾਸਤੇ,
ਹੂੰ।
ਤਾਂ ਕਿਤੇ ਜਾ ਕੇ ਸਾਧ ਦੀ ਸੇਵਾ ਹੁੰਦੀ ਹੈ। ਜੇ ਆਪਣਾ ਮਨ ਨਾ ਸਾਧਿਆ ਹੋਵੇ ਨਾ, ਫਿਰ ਸਾਧ ਦੀ ਸੇਵਾ ਨਹੀਂ।
ਅਨੇਕ ਵਿਘਨ ਤੇ ਸਾਧੂ ਰਾਖੈ, ਹਰਿ ਗੁਣ ਗਾਏ ਅੰਮ੍ਰਿਤ ਰਸ ਚਾਖੈ।
ਅਨਕ ਬਿਗਨ ਤੇ ਸਾਧੂ ਰੱਖ, ਸਾਧੂ ਅਨਕ ਦੇਖੋ ਕਿ ਸਾਧੂ ਲਫ਼ਜ਼ ਆਇਆ।
ਮੈਂ ਕਿ ਸਾਧੂ ਆ ਗਿਆ,
ਸਾਧੂ ਜੋ ਸਾਧ ਹੈ, ਜੋ ਉਹ ਹੈ ਜਿਹੜਾ ਸਾਧਿਆ ਜਾ ਰਿਹਾ,
ਠੀਕ ਹੈ,
ਜੋ ਸੱਦ ਗਿਆ ਉਹ ਸਾਧੂ ਹੈ, ਜਿਹਦਾ ਮਨ ਮੰਨ ਗਿਆ ਉਹ ਸਾਧੂ ਹੈ। ਅਨਕ ਬਿਗਨ ਤੇ ਸਾਧੂ,
ਰਾਖੈ
ਇਹੀ ਤਾਂ ਕਹਿ ਰਿਹਾ ਸੀ, ਮੇਰਾ ਮੂੰਹ ਰੱਖਿਓ ਸਾਧੂ ਵੱਲ ਨੂੰ।
ਮਤੀ ਦਾ
ਮਤੀ ਦਾਸ ਹੋਰ ਕੀ ਕਹਿੰਦਾ ਸੀ? ਜੇ ਕੋਈ ਵਿਘਨ ਪੈਂਦਾ ਹੋਇਆ ਸਾਧੂ ਰੱਖ ਲੂਗਾ। ਕੁਰਬਾਨ ਤਾਂ ਜਾਣਾ ਨੂੰ ਮੇਰਾ ਮਨ ਕਰਦਾ, ਕੋਈ ਵਿਘਨ ਨਾ ਪੈ ਜਾਵੇ।
ਡੋਲ ਨਾ ਜਾਵੇ ਮਨ ਕਿਤੇ, ਭੈ ਦੀ ਭੈ ਭੈ ਨਾ ਗ੍ਰਸਤ ਹੋ ਜਾਵੇ।
ਤੋ ਹਾਂ ਆ ਚਲੋ ਕੋਈ ਦੁੱਖ ਤਕਲੀਫ ਤਾਂ ਹੋਣੀ ਹੋਈ ਆ, ਕਿਤੇ ਉਧਰ ਧਿਆਨ ਨਾ ਚਲਿਆ ਜਾਵੇ। ਜੇ ਸਰੀਰ ਵੱਲ ਧਿਆਨ ਚਲਾ ਗਿਆ ਦੁੱਖ ਮਹਿਸੂਸ ਹੋ ਜਾਊਗਾ। ਧਿਆਨ ਉਹਦੇ ਵੱਲ ਰਹੇ, ਆਤਮ ਧਿਆਨ ਧਾਰੀ ਰਹੇ, ਦੋਹਾਂ ਦੀ ਆਤਮਾ ਇੱਕ ਰਹੇ, ਮਨ ਨੂੰ ਉੱਚਾ ਚੱਕ ਕੇ ਰੱਖੇ, ਹੌਸਲਾ ਦੇ ਕੇ ਰੱਖੇ। ਹਾਂ,
ਹਰੀ ਗੁਣ ਗਾਏ ਅੰਮ੍ਰਿਤ ਰਸ ਚਾਖੈ।
ਹਰੀ ਗੁਣ ਗਾਏ ਅੰਮ੍ਰਿਤ ਰਸ ਚੱਖ ਹੈ। ਜਿਹੜਾ ਹਰ ਗੁਣ ਗਾਉਂਦਾ ਹੈ ਅੰਮ੍ਰਿਤ ਰਸ ਵਿੱਚ ਚੱਖਦਾ, ਉਹਦੇ ਹੋਰ ਕੀ ਹੈ? ਹਰ ਗੁਣ ਦੇ ਵਿੱਚ ਹੁੰਦਾ ਕੀ? ਅੰਮ੍ਰਿਤ ਰਸ ਹੁੰਦਾ। ਜੇ ਗੰਨਾ ਚੂਪੂ ਵਿੱਚੋਂ ਰਸ ਆਊਗਾ ਜੀ, ਉਹ ਭਾਈ ਜ਼ੋਰ ਤਾਂ ਲੱਗੂਗਾ ਹੀ, ਦਬਾਉਣਾ ਤਾਂ ਪਊਗਾ, ਦਬਾਉਣਾ ਪਊ। ਜੇ ਸ਼ਬਦ ਵਿਚਾਰ ਕਰੂ ਜ਼ੋਰ ਤਾਂ ਲੱਗੂਗਾ, ਰਸ ਤਾਂ ਵਿੱਚ ਤਾਂ ਹੀ ਆਊ, ਜੇ ਗੰਨਾ ਦਬਾਊਗਾ ਤਾਂ ਹੀ ਰਸ ਆਊਗਾ। ਹਰ ਗੁਣ ਗਾਏ ਅੰਮ੍ਰਿਤ ਰਸ।
ਚਾਖੈ। ਓਟ ਗਹੀ ਓਟ ਗਹੀ ਸੰਤਹਿ ਦਰ ਆਇਆ,
ਓਟ ਗਹੀ ਸੰਤਾਂ ਦਰ ਆਇਆ, ਓਟ ਫੜ ਲਈ,
ਗਹੀ ਓਟ ਗਹੀ
ਓਟ ਫੜ ਲਈ ਸੰਤ ਦੀ, ਸੰਤਾਂ ਦੇ ਦਰ ਆ ਗਿਆ। ਸੰਤਾਂ ਦੇ ਦਰ ਆਇਆ, ਸੰਤ ਦੀ ਓਟ ਲੈ ਲਈ।
ਸਰਬ ਸੂਖ Nanak ਤਿਹ ਪਾਇਆ।
ਸੰਤ ਦੀ ਓਟ ਵਾਸਤੇ ਹੀ ਸੰਤ ਦੇ ਆਉਣਾ ਪੈਣਾ ਸੀ, ਸੰਤ ਦੇ ਘਰ।
ਹੂੰ ਸਰਬ ਸੂਖ Nanak ਤਿਹ ਪਾਇਆ।
ਹਾਂ, ਜਦੋਂ ਓਟ ਮਿਲ ਗਈ ਤਾਂ ਸਰਬ ਸੁਖ ਹੋ ਗਿਆ, ਚਿੰਤਾ ਮੁੱਕ ਗਈ। ਓਟ ਤੇ ਪਰੇ ਪਰੇ ਹੀ ਚਿੰਤਾ ਸੀ। ਸੰਤ ਦੀ ਓਟ ਜਬ ਕਾਲ ਨਹੀਂ ਆਉਂਦਾ, ਭੈ ਨਹੀਂ ਵੜਦੀ। ਜਿੱਥੇ ਭੈ ਨਹੀਂ ਵੜਦੀ ਉੱਥੇ ਸੁੱਖ ਹੈ, ਜਿੱਥੇ ਭੈ ਆਉਂਦੀ ਹੈ ਉੱਥੇ ਸੁੱਖ ਨਹੀਂ ਹੈ।
ਹੋਰ ਕੁਛ ਵੀ ਚੀਜ਼ ਕੱਲੀ ਭੈ ਹੈ ਜਿਹੜੀ, ਇਹ ਦੁੱਖਾਂ ਦਾ ਘਰ ਹੈ। ਭੈ ਜਿੱਥੇ ਹੈ ਨਹੀਂ ਉੱਥੇ ਕੁਛ ਵੀ ਨਹੀਂ, ਕੋਈ ਵੀ ਉਹਦੇ ਭਰਮ ਨਹੀਂ ਨਾ ਹੈ।
ਹੂੰ ਹੂੰ
ਤੇ ਭੈ ਨਹੀਂ ਤਾਂ ਭਰਮ ਹੈ ਨਹੀਂ, ਭਰਮ ਹੈ ਤਾਂ ਭੈ ਹੈ,
ਜੇ ਪੈ ਹੈ ਤਾਂ ਭਰਮ ਹੈਗਾ।
ਭੈ ਹੈ ਤਾਂ ਭਰਮ ਤਾਂ ਹੈ। ਉਹ ਫਿਰ ਭਰਮ ਪਹਿਲਾਂ ਗਿਆ, ਭੈ ਨਿਰਭੈ ਪਿੱਛੋਂ ਗਿਆ। ਭਰਮ ਚੋਂ ਭੈ ਪੈਦਾ ਹੁੰਦੀ ਹੈ। ਅਸਲ ਦੇ ਵਿੱਚ ਜਦ ਭਰਮ ਜਾਂਦਾ ਹੈ, ਮਾਇਆ ਦਾ ਭਰਮ ਹੀ ਗਿਆ, ਮਾਇਆ ਕੁਛ ਹੈ ਇਹ ਭਰਮ।
ਹੂੰ
ਜਿਹੜਾ ਅਸੀਂ ਕਹਿੰਦੇ ਆ ਕੁਛ ਹੈ ਦੀਂਦਾ ਹੈ, ਇਹ ਭਰਮ, ਇਹ ਕੁਛ ਵੀ ਨਹੀਂ। ਇਹ ਤਾਂ ਐਵੇਂ ਸਾਨੂੰ ਸੰਸਾਰ ਦੇ ਵਿੱਚ ਸੁਪਨੇ ਕਰਕੇ ਭਾਸਦਾ ਦੀਂਦਾ, ਇਹ ਕੁਛ ਵੀ ਨਹੀਂ ਹੈ। ਸੁਪਨਾ ਜਿੰਨਾ ਚਿਰ ਸੁਪਨਾ ਅਸੀਂ ਦੇਖਦੇ ਹਾਂ, ਸੁਪਨਾ ਸੱਚਾ, ਜਾਗਦੀ ਸਾਰੇ ਸੁਪਨਾ ਗਾਇਬ ਹੈ। ਇਹ ਜਮਕਾ ਡੰਡ ਜਾਂ ਲੱਗਦਾ ਜਾਗਦਾ ਤੇ ਗਾਇਬ ਹੈ,
ਖਿਨ ਮੈਂ ਭਈ ਪਰਾਈ।
ਇਹ ਗਾਇਬ ਹੈ, ਸੁਪਨਾ ਹੀ ਨਹੀਂ ਹੁੰਦਾ ਉਦੋਂ। ਫਿਰ ਪਛਤਾਉਂਦਾ ਵੀ ਸੁਪਨੇ ਦੀ ਦੁਨੀਆ ਵਾਸਤੇ ਮੈਂ ਕੀ ਕਰਦਾ ਰਿਹਾ,
ਹੂੰ।
ਸੁਪਨੇ ਦੀ ਦੁਨੀਆ ਵਾਸਤੇ ਮੈਂ ਸੁਪਨੇ ਨੂੰ ਸੱਚ ਮੰਨ ਕੇ ਉਹ ਕੰਮ ਨਹੀਂ ਕੀਤਾ ਜਿਹੜਾ ਕਰਨਾ ਚਾਹੀਦਾ ਸੀ। ਸੁਪਨੇ ਨੂੰ ਸੱਚ ਮੰਨ ਬੈਠਿਆ, ਸੁਪਨੇ ਨੂੰ ਸੱਚ ਮੰਨਣ ਦੀ ਗਲਤੀ ਦਾ ਖਮਿਆਜਾ ਫਿਰ ਭੁਗਤਦਾ, ਫਿਰ ਪਛਤਾਉਂਦਾ।